27 ਤਰੀਕ ਦਿਨ ਬੁੱਧਵਾਰ ਨੂੰ ਭਰਾਵੋ, ਨੋਟ ਕਰ ਲਓ, 27 ਤਰੀਕ ਦਿਨ ਬੁੱਧਵਾਰ। ਕਿਵੇਂ ਅੱਜ ਸੋਮਵਾਰ ਆ, ਕੱਲ ਨੂੰ ਮੰਗਲਵਾਰ ਆ, ਪਰਸੋਂ ਬੁੱਧਵਾਰ। ਬੁੱਧਵਾਰ ਨੂੰ ਭਰਾਵੋ ਟਰੈਕਟਰ ਲਾਉਣ ਮੇਲਾ, ਟਰੈਕਟਰ ਲਾਉਣ ਮੇਲਾ ਵੜੈਚ ਟਰੈਕਟਰ ਜਿੱਤੇ ਲੱਗ ਰਿਹਾ ਭਰਾਵੋ, ਜਿਸ ਚ ਐ ਮੰਨ ਲਓ ਘੱਟੋ ਘੱਟ ਆਪਣੇ ਵੀ 35 ਤੋਂ 40 ਬੈਂਕਾਂ ਨਾਲ ਟਾਈ ਅਪ ਹੋਏ ਆ। ਲੋਨ ਕਰਵਾ ਕੇ, ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ ਆਸਾਨ ਕਿਸ਼ਤਾਂ 'ਚ ਭਰਾਵੋ। ਆਹ ਦੇਖੋ, ਟਰੈਕਟਰਾਂ ਦੀ ਤਿਆਰੀ ਬੇਰੀ ਹੋ ਚੁੱਕੀ ਆ, ਕਿਉਂਕਿ ਇੱਧਰ ਸਾਰੀਆਂ ਮੰਨ ਲਓ ਇੱਧਰ 4 ਵੀਲ ਖੜਾ ਹੈਗਾ, ਪ੍ਰੀਤ ਖੜਾ, 969 ਖੜੇ ਆ, 17 ਮਾਡਲ ਸਵਰਾਜ ਖੜਾ, 17 ਮਾਡਲ ਸਵਰਾਜ ਖੜਾ, 22 ਮਾਡਲ 3 ਸਪੀਡ ਸਵਰਾਜ ਖੜੇ ਆ। ਐ ਮੰਨ ਲਓ 5210 ਆਪਣੇ ਕੋਲ ਕਾਫੀ ਖੜੇ ਆ, ਅਰਜਨ ਖੜੇ ਆ, 9500 ਮੈਸੀ ਖੜੇ ਆ, ਕਾਫੀ ਟਰੈਕਟਰ ਇੱਧਰ ਬਾਹਰ ਆ ਗਏ। ਤੇ ਐ ਮੰਨ ਲਓ ਭਰਾਵੋ, 27 ਤਰੀਕ ਨੂੰ ਤਾਂ ਸ਼ਾਇਦ ਸਾਰੇ ਟਰੈਕਟਰ ਨਾ ਲੱਗਣ, ਕਿਉਂ ਹਰ ਰੋਜ਼ ਐ ਮੰਨ ਲਓ ਪੰਜ ਸੱਤ ਟਰੈਕਟਰ ਲੱਗਿਆ ਕਰਨਗੇ ਵੜੈਚ ਟਰੈਕਟਰ ਤੇ ਘੱਟੋ ਘੱਟ ਤੁਹਾਨੂੰ।